ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਨਾ ਇੱਕ ਟ੍ਰੈਂਡ ਚੱਲਿਆ, ਸਾਡੇ ਨਾਲ ਕਾਉਂਸਲਿੰਗ ਕਰੋ ਜਿਨ੍ਹਾਂ ਨੂੰ ਪਿਆਰ 'ਚ ਧੋਖਾ ਮਿਲਿਆ, ਜਿਹੜੇ ਡਿਪਰੈਸ਼ਨ 'ਚ ਆ। ਬਾਬਿਓ, ਜਿੰਨਾ ਚਿਰ ਮੇਰਾ ਖੁਦ ਦਾ ਸਿਰ ਨਹੀਂ ਨਾ ਦੁਖਿਆ, ਮੈਨੂੰ ਨਹੀਂ ਪਤਾ ਸਾਹਮਣੇ ਵਾਲੇ ਦਾ ਸਿਰ ਦੁਖਦਾ, ਉਹਦੇ ਪੇਨ ਕਿੰਨੀ ਹੋ ਰਹੀ ਆ। ਜਿੰਨਾ ਚਿਰ ਮੈਂ ਖੁਦ ਨਹੀਂ ਡਿਪਰੈਸ਼ਨ ਝੱਲਿਆ, ਜਿੰਨਾ ਚਿਰ ਮੇਰੀ ਛਾਤੀ 'ਚ ਆ ਕੇ ਸਾਹ ਨਹੀਂ ਨਾ ਫੁੱਲਿਆ, ਸਾਹ ਔਖਾ ਨਹੀਂ ਹੋਇਆ, ਤੇ ਮੈਨੂੰ ਘਰ ਦੀ ਛੱਤ ਐ ਨਹੀਂ ਲੱਗੀ ਵੀ ਇਹ ਬਹੁਤ ਭੀੜੀ ਹੈ, ਤੇ ਮੈਂ ਵਿਹੜੇ ਵਿੱਚ ਨਹੀਂ ਭੱਜਿਆ, ਤੇ ਵਿਹੜੇ ਵਿੱਚ ਜਾ ਕੇ ਵੀ ਮੇਰੇ ਹੱਥ ਪੈਰ ਨਹੀਂ ਫੁੱਲੇ ਤੇ ਮੈਨੂੰ ਐ ਲੱਗਦਾ ਕਿ ਮੈਨੂੰ ਕੁਝ ਹੋ ਜਾਣਾ। ਇਸ ਹੱਦ ਤੱਕ ਡਿਪਰੈਸ਼ਨ ਨਹੀਂ ਝੱਲਿਆ, ਤੁਸੀਂ ਓਨਾ ਚਿਰ ਸਾਹਮਣੇ ਵਾਲੇ ਡਿਪਰੈਸ਼ਨ ਵਾਲੇ ਦੀ ਕਾਉਂਸਲਿੰਗ ਨਹੀਂ ਕਰ ਸਕਦੇ, ਕਿਉਂਕਿ ਹਰ ਇੱਕ ਚੀਜ਼ ਨੂੰ ਮਹਿਸੂਸ ਕਰਨਾ ਜ਼ਰੂਰੀ ਆ। ਜਿੰਨਾ ਚਿਰ ਤੁਸੀਂ ਰਿਸ਼ਤਿਆਂ ਵਿੱਚ ਧੋਖਾ ਨਹੀਂ ਖਾਧਾ, ਤੁਸੀਂ ਘਰਦਿਆਂ ਤੋਂ, ਤੁਸੀਂ ਦੋਸਤਾਂ ਤੋਂ ਤੇ ਤੁਸੀਂ ਪਿਆਰ ਵਿੱਚ ਠੋਕਰ ਨਹੀਂ ਖਾਧੀ, ਤੁਸੀਂ ਟੁੱਟੇ ਨਹੀਂ, ਟੁੱਟੇ ਵੀ ਇਸ ਕਦਰ ਕਿ ਤੁਸੀਂ ਚੂਰ ਚੂਰ ਨਹੀਂ ਹੋ ਗਏ, ਜਿੰਨਾ ਚਿਰ ਤੁਸੀਂ ਰੋਏ ਨਹੀਂ, ਤੁਸੀਂ ਸਿਸਕੀਆਂ ਨਹੀਂ ਲਈਆਂ ਤੇ ਤੁਹਾਡੀ ਰੂਹ ਔਖੀ ਨਹੀਂ ਨਾ ਹੋਈ, ਓਨਾ ਚਿਰ ਤੁਹਾਨੂੰ ਨਹੀਂ ਪਤਾ ਕਿ ਕੋਈ ਬੰਦਾ ਪਿਆਰ ਵਿੱਚ ਟੁੱਟ ਗਿਆ, ਉਹਦੀ ਕਾਉਂਸਲਿੰਗ ਕਿਵੇਂ ਕਰਨੀ, ਉਹਨੂੰ ਸੰਭਾਲਣਾ ਕਿਵੇਂ ਆ। ਜਿਹੜਾ ਖੁਦ ਟੁੱਟ ਕੇ ਤੇ ਉਸ ਵਾਹਿਗੁਰੂ ਦਾ ਸਹਾਰਾ ਲੈ ਕੇ ਆਪਣੇ ਆਪ ਨੂੰ ਨਹੀਂ ਨਾ ਸੰਭਾਲਦਾ, ਉਹਨੂੰ ਨਹੀਂ ਪਤਾ ਕਿ ਟੁੱਟੇ ਹੋਏ ਨੂੰ ਕਿਵੇਂ ਸੰਭਾਲਣਾ। ਹਰ ਇੱਕ ਬੰਦਾ ਅੱਜ ਕੱਲ੍ਹ ਬੈਠਾ ਕਾਉਂਸਲਿੰਗ ਕਰ ਰਿਹਾ। ਸੱਚੀ ਇਹ ਪੀੜ ਕੋਈ ਵੀ ਆ, ਕੋਈ ਵੀ ਦਰਦ ਆ, ਜਿੰਨਾ ਚਿਰ ਤੁਸੀਂ ਖੁਦ ਨਹੀਂ ਹੰਢਾਇਆ ਆਪਣੇ ਤਨ ਤੇ, ਆਪਣੀ ਰੂਹ ਤੇ, ਤੁਸੀਂ ਬੇਇੱਜ਼ਤ ਨਹੀਂ ਹੋਏ, ਓਨਾ ਚਿਰ ਤੁਹਾਨੂੰ ਨਹੀਂ ਪਤਾ ਕਿ ਸਾਹਮਣੇ ਵਾਲਾ ਬੇਇੱਜ਼ਤ ਹੋਇਆ, ਉਹਨੂੰ ਮਹਿਸੂਸ ਕੀ ਹੋ ਰਿਹਾ। ਇਹ ਜ਼ਮਾਨੇ ਤੋਂ ਆਪ ਠੋਕਰਾਂ ਖਾਣੀਆਂ ਪੈਂਦੀਆਂ ਤੇ ਫਿਰ ਸਾਹਮਣੇ ਵਾਲੇ ਨੂੰ ਬੁੱਕਲ ਵਿੱਚ ਲੈਣਾ ਪੈਂਦਾ। ਸੱਚੀ ਬਾਬਿਓ, ਐਵੇਂ ਨਾ ਲੱਗ ਪਿਆ ਕਰੋ। ਜਿਨ੍ਹਾਂ ਨੇ ਜ਼ਿੰਦਗੀ 'ਚ ਇੰਨਾ ਕੁ ਦੁੱਖ ਵੀ ਨਹੀਂ ਵੇਖਿਆ, ਉਹ ਵੀ ਟੁੱਟੇ ਹੋਇਆਂ ਨੂੰ ਆਂਹਦੇ, ਆਜੋ ਅਸੀਂ ਤੁਹਾਨੂੰ ਸਾਂਭਦੇ ਹਾਂ। ਸਾਂਭਣ ਵਾਲਾ ਨਿਰੰਕਾਰ, ਉਹਦਾ ਸਹਾਰਾ ਲਿਆ ਕਰੋ, ਅਕਾਲ ਪੁਰਖ ਪਰਮੇਸ਼ਵਰ ਦਾ। ਉਹਦੀ ਗੋਦ ਤੋਂ ਬਿਨਾਂ ਦੁਨੀਆ ਵਿੱਚ ਸੱਚੀ ਸੁੱਚੀ ਗੋਦ ਕਿਤੇ ਕਰੋੜਾਂ ਚੋਂ ਇੱਕ ਦੀ ਮਿਲਦੀ ਆ।